ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਸੀਗੇ ਛੋਲਿਆਂ ਦੀ ਸਬਜ਼ੀ। ਤੇ ਆਪਾਂ ਛੋਲੇ ਟਾਈਮ ਨਾਲ ਹੀ ਭਿਉਂਤੇ ਨੇ ਤੇ ਵਿੱਚ ਨਮਕ ਪਾਤਾ 2 ਚਮਚ, ਤਾਂ ਜੋ ਫਿਰ ਮਿਕਸ ਹੋ ਜਾਂਦਾ ਵਿੱਚ ਵਧੀਆ। ਤੇ ਉਸ ਤੋਂ ਮਗਰੋਂ ਆਪਾਂ ਝਾੜੂ ਕੱਢਣ ਲੱਗੇ ਸੀਗੇ। ਸਵੇਰ ਦੇ ਹਾਲੇ 8 ਕੁ ਦਾ ਟਾਈਮ ਹੈ, ਪਰ ਇੰਨਾ ਜ਼ਿਆਦਾ ਸੂਰਜ ਦਾ ਕਹਿਰ ਚੜ੍ਹਿਆ ਹੋਇਆ ਨਾ, ਇੰਨੀ ਜ਼ਿਆਦਾ ਤਪਸ਼ ਪੈਣ ਡਈ ਏ। ਤੇ ਆਪਾਂ ਹੁਣ ਝਾੜੂ ਕੱਢ ਲੈਂਦੇ ਆ। ਇੱਥੋਂ ਆਪਾਂ ਟੇਬਲ ਤੇ ਕੁਰਸੀਆਂ ਚੱਕਤੀਆਂ ਸੀਗੀਆਂ ਤੇ ਇੱਥੇ ਮੰਜੀ ਲਾਤੀ ਹੈ ਨਿੱਕੀ ਜਿਹੀ, ਤਾਂ ਜੋ ਬਹਿਣਾ ਸੌਖਾ ਹੁੰਦਾ ਹੈ, ਕਿਉਂਕਿ ਬੈੱਡ ਦੇ ਗੱਦਿਆਂ ਤੇ ਬਹਿਣ ਨੂੰ ਦਿਲ ਨਹੀਂ ਕਰਦਾ, ਸੇਕ ਬਹੁਤ ਜ਼ਿਆਦਾ ਪੈਂਦਾ। ਨਿੱਕੀ ਜਿਹੀ ਮੰਜੀ ਇੱਥੇ ਡਾਹਤੀ ਹੈ, ਜਿੱਥੇ ਦਿਲ ਕਰਦਾ ਇਹਨੂੰ ਲੈ ਜਾਈਦਾ ਪੱਖੇ ਥੱਲੇ। ਤੇ ਨਾਲੇ ਮਾੜੇ ਮੋਟੇ ਜਿਹੜੇ ਸਿੱਲ੍ਹੇ ਕੱਪੜੇ ਹੁੰਦੇ ਨੇ, ਬਾਹਰੋਂ ਲੈ ਆਈਦੇ ਨੇ, ਟਾਈਮ ਨਾਲ ਹੀ ਰੰਗ ਨਾ ਉੱਡ ਜੇ, ਤੇ ਉਹਨਾਂ ਨੂੰ ਉਹਦੇ ਤੇ ਸੁੱਟ ਦਈਦਾ। ਤੇ ਵੀਡੀਓ ਜੇ ਵਧੀਆ ਲੱਗਦੀ ਹੈ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਆਪਾਂ ਘਰ ਦੇ ਆਂਹਦੇ ਨੇ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਵਿਹਲਿਆਂ ਨੂੰ ਸਾਰਾ ਦਿਨ ਝਾੜੂ ਫੜੀ ਰੱਖਦੇ ਨੇ। ਤੇ ਜੇ ਨਾ ਸਫਾਈ ਕਰੋ ਤੇ ਫਿਰ ਗੰਦ ਇੰਨਾ ਪੈ ਜਾਂਦਾ। ਉੱਧਰੋਂ ਰੋਜ਼ ਰੱਬ ਪ੍ਰੀਖਿਆ ਲੈਂਦਾ ਹਨੇਰੀ ਛੱਡ ਕੇ। ਉਹ ਵੀ ਸਾਫ਼ ਸਫਾਈ ਨਾਲ ਦੁੱਗਣੀ ਹੋ ਜਾਂਦੀ ਏ। ਹੁਣ ਛੁੱਟੀਆਂ ਛੁੱਟੀਆਂ, ਹੁਣ ਹਰਵਿੰਦਰ ਲਾਏਗੀ ਪੋਚਾ ਤੇ ਮੈਂ ਕੱਢਾਂਗੀ ਝਾੜੂ। ਕੁਛ ਸੁੱਖ ਵੀ ਹੋ ਜਾਂਦਾ, ਚਲੋ ਬੱਚੇ ਜਦੋਂ ਘਰ ਹੋਣ ਕਿ ਥੋੜ੍ਹਾ ਬੋਲਾ ਨਾਲ ਕੰਮ ਕਰਾਈ ਜਾਂਦੇ ਨੇ, ਪਰ ਜਦੋਂ ਸਾਰਾ ਦਿਨ ਖਾਣ ਖਾਣ ਕਰਦੇ ਨੇ, ਉਦੋਂ ਗੁੱਸਾ ਚੜ੍ਹਦਾ। ਫਿਰ ਕੁਛ ਖਾਣ ਨੂੰ ਦਿਓ, ਕੁਛ ਖਾਣ ਨੂੰ ਦਿਓ। ਤੇ ਉਸ ਤੋਂ ਬਾਅਦ ਸ਼ਾਮ ਦਾ ਟਾਈਮ ਸੀ ਤੇ ਆਪਾਂ ਲੱਗੇ ਸਬਜ਼ੀ ਦੀ ਤਿਆਰੀ ਕਰਨ। ਪਿਆਜ਼ ਆਪਾਂ ਚੀਰ ਲਏ ਸੀ। ਹੁਣ ਆਪਾਂ ਮਸਾਲਾ ਗ੍ਰਾਈਂਡ ਕਰਨ ਲੱਗੇ ਹਾਂ। ਇਹਨਾਂ ਸਬਜ਼ੀਆਂ 'ਚ ਨਾ ਮਿਹਨਤ ਬਹੁਤ ਜ਼ਿਆਦਾ ਲੱਗਦੀ ਏ। ਸ਼ਾਮ ਦੇ 5 ਵੱਜ ਗਏ ਨੇ, ਪਰ ਗਰਮੀ ਹਾਲੇ ਵੀ ਬਹੁਤ ਜ਼ਿਆਦਾ ਲੱਗਣ ਡਈ ਸੀ।
ਗਰਮੀ ਦਾ ਟਾਈਮ ਹੈ, ਚਲੋ ਗਰਮੀ ਤੇ ਪੈਣੀ ਹੈ, ਪਰ ਹੁਣ ਨਾ ਬਰਦਾਸ਼ਤ ਨਹੀਂ ਹੁੰਦੀ ਹੈਗੀ। ਜਾਂ ਆਪਾਂ ਦਵਾਈਆਂ ਦਵੂਈਆਂ ਜ਼ਿਆਦੀਆਂ ਖਾਂਦੇ ਹਾਂ, ਇਸ ਲਈ ਆਪਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ। ਕੁਛ ਇਸ ਵਾਰੀ ਹੈ ਵੀ ਬਹੁਤ ਜ਼ਿਆਦਾ ਹੈ। ਤੇ ਇੱਧਰ ਆਪਾਂ ਛੋਲਿਆਂ ਨੂੰ ਵੀ ਚਾਰ ਸੀਟੀਆਂ ਮਰਵਾ ਲਈਆਂ ਸੀ ਤੇ ਗਲ ਗਏ ਸੀਗੇ। ਤੇ ਉਸ ਤੋਂ ਮਗਰੋਂ ਕੁਛ ਛੋਲੇ ਕੱਢ ਕੇ ਠੰਡੇ ਰੱਖ ਲਏ ਸੀ, ਉਹਨਾਂ ਨੂੰ ਵੀ ਗ੍ਰਾਈਂਡ ਕਰ ਲੈਂਦੇ ਆ, ਫਿਰ ਤਰੀ ਵਧੀਆ ਹੋ ਜਾਂਦੀ ਹੈ ਸੰਘਣੀ ਜੀ। ਵੇਸਣ ਪਾ ਲਓ ਪਰ ਉਹ ਟੇਸਟ ਨਹੀਂ ਆਉਂਦਾ ਹੈਗਾ, ਕੱਚਾ ਕੱਚਾ ਜਿਹਾ ਲੱਗਦਾ ਤੇ ਛੋਲਿਆਂ ਨਾਲ ਵੈਸੇ ਵਧੀਆ ਲੱਗਦਾ। ਤੇ ਅੱਜ ਕਾਫੀ ਫਰਮਾਇਸ਼ਾਂ ਸੀਗੀਆਂ ਬੱਚਿਆਂ ਦੀਆਂ, ਉਹ ਅੱਜ ਪੂਰੀਆਂ ਕਰਨੀਆਂ ਨੇ। ਜੇ ਆਪਾਂ ਉਹਨਾਂ ਤੋਂ ਕੰਮ ਲੈਣਾ, ਥੋੜ੍ਹੀ ਬਾਹਲੀ ਹੈਲਪ ਕਰਾਉਣੀ ਹੈ, ਤੇ ਫਿਰ ਆਪਾਂ ਨੂੰ ਉਹਨਾਂ ਦੀਆਂ ਵੀ ਮੰਨਣੀਆਂ ਪੈਂਦੀਆਂ ਨੇ। ਇੱਧਰ ਮਸਾਲਾ ਆਪਣਾ ਭੁੱਜ ਗਿਆ ਸੀ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਨਾਲ ਹੀ ਆਪਾਂ ਗ੍ਰਾਈਂਡ ਕੀਤੇ ਛੋਲੇ ਵਿੱਚ ਪਾ ਲੈਂਦੇ ਹਾਂ, ਇਹ ਵੀ ਮਿਕਸ ਹੋ ਜਾਣਗੇ ਮਸਾਲੇ ਦੇ ਵਿੱਚ। ਚਲੋ ਜੀ, ਹੁਣ ਆਪਾਂ 5 ਕੁ ਮਿੰਟ ਬਸ ਰੇਝਾ ਹੀ ਦਵਾਵਾਂਗੇ, ਕਿਉਂਕਿ ਉਬਲੇ ਹੋਏ ਨੇ ਤੇ ਵਿੱਚ ਸਬਜ਼ੀ ਤਿਆਰ ਹੋ ਜਾਏਗੀ। ਤੇ ਇੱਧਰ ਆਪਾਂ ਬਣਾਉਣੀਆਂ ਸੀਗੀਆਂ ਦੁੱਧ ਵਾਲੀਆਂ ਫੈਣੀਆਂ ਕਸਟਰਡ ਪਾ ਕੇ, ਇਸ ਲਈ ਆਪਾਂ ਥੋੜ੍ਹਾ ਜਿਹਾ ਦੁੱਧ ਠੰਡਾ ਹੀ ਕੌਲੀ 'ਚ ਪਾ ਕੇ ਰੱਖ ਲਿਆ ਬਾਹਰ। ਤੇ ਇੱਧਰ ਆਪਾਂ ਕਸਟਰਡ ਘੋਲ ਲੈਂਦੇ ਹਾਂ।
ਦੁੱਧ ਆਪਣਾ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਸੇਵੀਆਂ ਪਾ ਲੈਂਦੇ ਹਾਂ। ਇਹ ਭੁੱਜੀਆਂ ਹੋਈਆਂ ਹੀ ਨੇ, ਭੁੰਨਣ ਦੀ ਲੋੜ ਨਹੀਂ ਹੈਗੀ। ਤੇ ਥੋੜ੍ਹਾ ਜਿਹਾ ਡਰਾਈ ਫਰੂਟ ਕੱਟਿਆ ਹੋਇਆ ਸੀ, ਉਹ ਪਾ ਲੈਂਦੇ ਹਾਂ ਵਿੱਚ। ਤੇ ਨਾਲ ਹੀ ਚੀਨੀ ਪਾ ਲੈਂਦੇ ਹਾਂ, ਕਿਉਂਕਿ ਮੈਨੂੰ ਨਾ ਭੁੱਲਣ ਦੀ ਬਹੁਤ ਜ਼ਿਆਦਾ ਆਦਤ ਹੈ, ਇਸ ਲਈ ਮੈਂ ਇਕੱਠੀਆਂ ਚੀਜ਼ਾਂ ਵਿੱਚ ਪਾ ਦਿੰਦੀ ਹਾਂ, ਕਿਉਂਕਿ ਮੈਨੂੰ ਐਂ ਹੁੰਦਾ ਮੈਂ ਪਾਈ ਹੈ ਕਿ ਨਹੀਂ, ਫਿਰ ਮੈਂ ਕਨਫਿਊਜ਼ ਹੋ ਜਾਂਦੀ ਹਾਂ। ਤੇ ਨਾਲ ਹੀ ਆਪਾਂ ਬਣਾਉਣਾ ਸੀ ਰਾਇਤਾ, ਇਸ ਲਈ ਆਪਾਂ ਬੂੰਦੀ ਨੂੰ ਭਿਉਂਤਾ ਸੀਗਾ ਥੋੜ੍ਹਾ ਜਿਹਾ ਪਾਣੀ ਪਾ ਕੇ। ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਰੱਖੀਆਂ ਸੀ, ਹਰੀਆਂ ਮਿਰਚਾਂ ਮਿਕਸ ਕਰਾਂਗੇ। ਤੇ ਨਾਲ ਹੀ ਆਪਾਂ ਪਾ ਲੈਂਦੇ ਹਾਂ ਨਮਕ ਤੇ ਕਾਲੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਹਰੀ ਮੇਥੀ। ਤੇ ਲਓ ਜੀ, ਆਪਣਾ ਰਾਇਤਾ ਵੀ ਬਣ ਕੇ ਤਿਆਰ ਹੈ। ਇੱਧਰ ਆਪਾਂ ਕੁਛ ਪਿਆਜ਼, ਖੀਰੇ ਤੇ ਟਮਾਟਰ ਚੀਰ ਕੇ ਰੱਖੇ ਸੀ। ਉਬਾਲੇ ਹੋਏ ਛੋਲੇ ਥੋੜ੍ਹੇ ਜਿਹੇ ਕੱਢ ਲਏ ਸੀ। ਇਹ ਬੱਚਿਆਂ ਨੇ ਕਿਹਾ ਸੀ ਕਿ ਛੋਲਿਆਂ ਦੀ ਚਾਟ ਬਣਾ ਕੇ ਦਿਆ ਜੇ। ਤੇ ਨਿੰਬੂ ਪਾ ਕੇ, ਕਾਲਾ ਨਮਕ ਪਾ ਕੇ ਤੇ ਕਾਲੀਆਂ ਮਿਰਚਾਂ ਪਾ ਕੇ ਆਪਾਂ ਉਹਨਾਂ ਨੂੰ ਚਾਟ ਬਣਾ ਤੀ ਸੀ। ਜਦੋਂ ਲੱਗੇ ਹੋਵੋ ਰਸੋਈ ਵਿੱਚ, ਫਿਰ ਮਹਿਸੂਸ ਵੀ ਨਹੀਂ ਹੁੰਦਾ ਹੈਗਾ, ਕੰਮ ਕਰੀ ਜਾਈਦੇ ਨੇ। ਬਸ ਇੱਕ ਵਾਰੀ ਲੱਗਣਾ ਹੀ ਔਖਾ ਲੱਗਦਾ। ਤੇ ਲਓ ਜੀ, ਇੱਧਰ ਆਪਣੀ ਚਾਟ ਬਣ ਕੇ ਤਿਆਰ ਏ। ਉਦੋਂ ਤੱਕ ਬੱਚੇ ਰਸੋਈ 'ਚ ਹੀ ਰਹਿੰਦੇ ਨੇ, ਜਦੋਂ ਤੱਕ ਉਹਨਾਂ ਦੀ ਫਰਮਾਇਸ਼ ਦੀ ਚੀਜ਼ ਪੂਰੀ ਨਹੀਂ ਹੁੰਦੀ ਹੈਗੀ। ਤੇ ਇੱਧਰ ਆਪਾਂ ਨਾਲ ਬਣਾਉਣੀਆਂ ਸੀ ਪੂੜੀਆਂ, ਤੇ ਆਪਾਂ ਪੂੜੀਆਂ ਕੱਢਣ ਲੱਗ ਗਏ। ਟਾਈਮ ਨਾਲ ਹੀ ਲੱਗ ਗਏ ਸੀ। ਐ ਹੁੰਦਾ ਫਟਾਫਟ ਕੰਮ ਨਿਬੇੜ ਕੇ ਤੇ ਅੰਦਰ ਬਹੀਏ ਪੱਖੇ ਥੱਲੇ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਸੀ।
ਹਾਂਜੀ, ਆਹ ਲਓ ਜੀ, ਆਪਣਾ ਪ੍ਰਸ਼ਾਦਾ ਤਿਆਰ ਏ। ਛੋਲਿਆਂ ਦੀ ਸਬਜ਼ੀ ਏ, ਦੁੱਧ ਵਾਲੀਆਂ ਸੇਵੀਆਂ ਨੇ, ਬੂੰਦੀ ਦਾ ਰਾਇਤਾ ਤੇ ਨਾਲ ਪੂੜੀਆਂ ਨੇ ਤੇ ਨਾਲ ਪਿਆਜ਼ ਚੀਰੇ ਸੀ ਆਪਾਂ ਸਿਰਕੇ ਵਾਲੇ। ਤੇ ਆਓ ਜੀ, ਤੁਸੀਂ ਵੀ ਛਕੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ।